ਤੁਸੀਂ ਦੇਖ ਰਹੇ ਹੋ PTC News, ਮੈਂ ਹਾਂ ਦਲੀਪ ਸਿੰਘ। ਹੁਣ ਤੋਂ ਕੁਝ ਘੰਟਿਆਂ ਬਾਅਦ, ਜੀ ਹਾਂ ਸਹੀ ਸੁਣ ਰਹੇ ਹੋ, ਨੌਂ ਜੁਲਾਈ ਦੀ ਸ਼ੁਰੂਆਤ ਯਾਨੀ ਸਵੇਰ ਜਦੋਂ ਹੋਏਗੀ ਉਸ ਵੇਲੇ ਭਾਰਤ ਬੰਦ ਹੋਏਗਾ। ਤੁਸੀਂ ਬਿਲਕੁਲ ਸਹੀ ਸੁਣਿਆ, ਕੱਲ ਭਾਰਤ ਬੰਦ ਹੈ ਤੇ ਇਸ ਦੌਰਾਨ ਜਦੋਂ ਕੋਈ ਤੁਸੀਂ ਕੋਈ ਕੰਮ ਅਜਿਹਾ ਮਿੱਥ ਰੱਖਿਆ ਹੈ ਜੋ ਜ਼ਰੂਰੀ ਹੈ ਜਾਂ ਤੁਸੀਂ ਕਿਸੇ ਥਾਂ ਤੇ ਟਰੈਵਲ ਕਰਨਾ ਹੈ, ਇਹ ਸਭ ਕੁਝ ਤੁਹਾਡੇ ਲਈ ਇੱਕ ਕਦਮ ਪਿੱਛੇ ਹਟ ਕੇ ਸੋਚਣ ਵਰਗਾ ਹੋਏਗਾ, ਕਿਉਂਕਿ ਕੱਲ ਬਹੁਤ ਸਾਰੀਆਂ ਸੇਵਾਵਾਂ ਅਜਿਹੀਆਂ ਰਹਿਣਗੀਆਂ ਜੋ ਪ੍ਰਭਾਵਿਤ ਰਹਿਣਗੀਆਂ, ਖਾਸ ਕਰਕੇ ਸਰਕਾਰੀ ਦਫ਼ਤਰ ਜਿਨ੍ਹਾਂ ਦੇ ਵਿੱਚ ਬੈਂਕ ਹੋ ਗਏ, ਡਾਕਖਾਨਾ ਹੋ ਗਿਆ, ਐਲ ਆਈ ਸੀ ਦੇ ਜੋ ਸਰਕਾਰੀ ਦਫ਼ਤਰ ਨੇ ਉਹ ਹੋ ਗਏ। ਉਸ ਤੋਂ ਇਲਾਵਾ ਤਕਰੀਬਨ ਜੋ ਕੇਂਦਰੀ ਸਰਕਾਰ ਦੇ ਅੰਡਰ ਆਉਂਦੇ ਨੇ ਸਰਕਾਰੀ ਦਫ਼ਤਰ, ਉਹ ਬੰਦ ਰਹਿਣ ਦੀ ਸੰਭਾਵਨਾ ਹੈ। ਕੱਲ ਭਾਰਤ ਬੰਦ ਦਾ ਐਲਾਨ ਕੀਤਾ ਗਿਆ ਹੈ ਤੇ ਇਸ ਵਿੱਚ ਦਾਅਵਾ ਕੀਤਾ ਗਿਆ ਹੈ ਜੋ ਵੱਖ-ਵੱਖ ਸੰਗਠਨ ਨੇ ਕਿ ਕਰੋੜਾਂ ਜੋ ਮੁਲਾਜ਼ਮ ਨੇ ਉਹ ਇਸ ਦਾ ਹਿੱਸਾ ਬਣਨਗੇ ਤੇ ਇਸ ਪੂਰੇ ਜੋ ਭਾਰਤ ਬੰਦ ਦੀ ਕਾਲ ਦਿੱਤੀ ਗਈ ਹੈ ਉਸ ਨੂੰ ਸਫਲ ਬਣਾਉਣਗੇ। ਤੁਹਾਨੂੰ ਦੱਸ ਦਈਏ ਕਿ ਇਸ ਭਾਰਤ ਬੰਦ ਨੂੰ ਸਮਰਥਨ ਸੰਯੁਕਤ ਕਿਸਾਨ ਮੋਰਚਾ ਨੇ ਵੀ ਦਿੱਤਾ ਹੈ। ਇਸ ਕਰਕੇ ਵੱਖ-ਵੱਖ ਥਾਵਾਂ ਤੇ ਸੰਯੁਕਤ ਕਿਸਾਨ ਮੋਰਚਾ ਅੱਜ ਲੋਕਾਂ ਨੂੰ ਜਾਣੂ ਕਰਾਉਂਦਾ ਵੀ ਨਜ਼ਰ ਆਇਆ ਕਿ ਕੱਲ ਭਾਰਤ ਬੰਦ ਹੈ। ਤੁਸੀਂ ਹੁਣ ਪੁੱਛੋਗੇ ਕਿ ਆਖਿਰਕਾਰ ਮੰਗਾਂ ਕਿਹੜੀਆਂ ਨੇ ਜਿਨ੍ਹਾਂ ਨੂੰ ਲੈ ਕੇ ਇਹ ਸਭ ਕੁਝ ਇਹ ਭਾਰਤ ਬੰਦ ਕੀਤਾ ਜਾ ਰਿਹਾ ਨੌਂ ਜੁਲਾਈ ਨੂੰ, ਤਾਂ ਉਹ ਵੀ ਤੁਹਾਨੂੰ ਦੱਸਾਂਗੇ। ਪਰ ਤੁਹਾਨੂੰ ਸਭ ਤੋਂ ਪਹਿਲਾਂ ਇਹ ਦੱਸ ਦਈਏ ਕਿ ਕੱਲ ਕੀ ਕੀ ਬੰਦ ਰਹੇਗਾ ਤਾਂ ਕਿ ਤੁਹਾਨੂੰ ਪਤਾ ਹੋਵੇ ਕਿ ਕੱਲ ਦਾ ਦਿਨ ਕਿਵੇਂ ਪਲਾਨ ਕਰਨਾ ਹੈ, ਕੀ ਖੁੱਲਿਆ ਰਹੇਗਾ, ਤਾਂ ਕਿ ਉਸ ਦੇ ਮੁਤਾਬਕ ਤੁਸੀਂ ਆਪਣਾ ਅਗਲਾ ਕਦਮ ਵਧਾ ਸਕੋ। ਤੇ ਕਿਹੜੇ-ਕਿਹੜੇ ਸੰਗਠਨ ਨੇ ਜੋ ਇਸ ਪੂਰੇ ਬੰਦ ਨੂੰ ਸਮਰਥਨ ਕਰਨ ਦੀ ਅਪੀਲ ਕਰ ਰਹੇ ਨੇ ਤੇ ਇਸ ਦੇ ਪੂਰੇ ਬੰਦ ਪਿੱਛੇ ਦੇ ਕਾਰਨ ਕੀ ਨੇ, ਵਜ੍ਹਾ ਕੀ ਹੈ ਜਿਸ ਕਰਕੇ ਕੱਲ ਭਾਰਤ ਬੰਦ ਦੀ ਕਾਲ ਦਿੱਤੀ ਗਈ ਹੈ। ਤਾਂ ਸਭ ਤੋਂ ਪਹਿਲਾਂ ਦੱਸੀਏ ਕੱਲ ਬੰਦ ਕੀ ਰਹੇਗਾ, ਉਸ ਤੋਂ ਬਾਅਦ ਅੱਗੇ ਗੱਲ ਕਰਦੇ ਹਾਂ। ਕੱਲ ਕੀ ਬੰਦ ਰਹੇਗਾ? ਸਭ ਤੋਂ ਪਹਿਲਾਂ ਬੈਂਕ ਬੰਦ ਰਹਿਣਗੇ। ਜੇਕਰ ਕੱਲ ਤੁਹਾਨੂੰ ਕੋਈ ਬੈਂਕ ਦਾ ਕੰਮ ਹੈ ਤਾਂ ਬੈਂਕ ਜਾਣ ਤੋਂ ਪਹਿਲਾਂ ਆਪਣਾ ਸਮਾਂ ਔਰ ਆਪਣਾ ਜੋ ਜ਼ਰੂਰੀ ਕੰਮ ਹੈ ਉਸ ਦੇ ਬਾਰੇ ਜ਼ਰੂਰ ਸੋਚ ਕੇ ਚੱਲਣਾ। ਡਾਕਖਾਨੇ ਦੀਆਂ ਸੇਵਾਵਾਂ, ਜੇ ਕੋਈ ਤੁਸੀਂ ਪੋਸਟ ਕਰਨੀ ਹੈ, ਕੋਈ ਚਿੱਠੀ ਭੇਜਣੀ ਹੈ, ਕੋਈ ਪਾਰਸਲ ਮੰਗਵਾਉਣਾ, ਭੇਜਣਾ, ਇਹ ਸਾਰੀਆਂ ਸੇਵਾਵਾਂ ਕੱਲ ਮੁਸ਼ਕਲ ਹੋ ਸਕਦੀਆਂ ਨੇ। ਹੋ ਸਕਦਾ ਕਿ ਕੱਲ ਇਹ ਤੁਹਾਡੇ ਕੰਮ ਨਾ ਵੀ ਹੋਣ, ਕਿਉਂਕਿ ਜੇਕਰ ਇਹ ਪੂਰਾ ਭਾਰਤ ਬੰਦ ਰਹੇਗਾ, ਜੇਕਰ ਉਸ ਦੇ ਵਿੱਚ ਇਹ ਸੇਵਾਵਾਂ ਪ੍ਰਭਾਵਿਤ ਹੋਣਗੀਆਂ, ਇਸ ਤਰ੍ਹਾਂ ਦੀ ਉਮੀਦ ਲਗਾਈ ਜਾ ਰਹੀ ਹੈ। ਬੀਮਾ ਸੇਵਾਵਾਂ ਨੇ, ਐਲ ਆਈ ਸੀ ਖਾਸ ਕਰਕੇ ਔਰ ਹੋਰ ਜੋ ਸਰਕਾਰੀ ਬੀਮਾ ਕੰਪਨੀਆਂ ਨੇ ਉਹ ਕੱਲ ਬੰਦ ਰਹਿਣ ਦੀ ਵੀ, ਹਾਲਾਂਕਿ ਉਹਨਾਂ ਵੱਲੋਂ ਛੁੱਟੀ ਨਹੀਂ ਐਲਾਨੀ ਗਈ ਹੈ, ਪਰ ਜੋ ਕਰਮਚਾਰੀ ਨੇ, ਕਿਉਂਕਿ ਉਹ ਕੇਂਦਰ ਸਰਕਾਰ ਦੇ ਕਰਮਚਾਰੀ ਨੇ, ਸੰਗਠਨਾਂ ਦੇ ਨਾਲ ਜੁੜੇ ਹੋਏ ਨੇ, ਇਸ ਕਰਕੇ ਕੱਲ ਉਹ ਬੰਦ ਰਹਿਣਗੀਆਂ, ਇਸ ਤਰ੍ਹਾਂ ਦੀ ਇਸ ਤਰ੍ਹਾਂ ਦਾ ਖਦਸ਼ਾ ਹੈ। ਇਸ ਤੋਂ ਇਲਾਵਾ ਕੋਲੇ ਦੀ ਮਾਈਨਿੰਗ ਦੇ ਨਾਲ ਸੰਬੰਧਿਤ ਵੀ ਕੰਮ ਰਹਿਣਗੇ, ਉਹ ਬੰਦ ਹੋ ਸਕਦੇ ਜਾਂ ਪ੍ਰਭਾਵਿਤ ਹੋ ਸਕਦੇ ਹੈ। ਤੇ ਇਹ ਵੀ ਕਿਹਾ ਜਾ ਰਿਹਾ ਕਿ ਕਈ ਸੂਬਿਆਂ ਦੇ ਵਿੱਚ ਸਰਕਾਰੀ ਆਵਾਜਾਈ ਦੇ ਸਾਧਨ ਪ੍ਰਭਾਵਿਤ ਹੋਣਗੇ। ਮਤਲਬ ਇਹ ਕਿ ਕਈ ਜਿਹੜੀਆਂ ਬੱਸਾਂ ਨੇ ਜੋ ਸੂਬਿਆਂ ਦੇ ਵਿੱਚ ਆਉਂਦੀਆਂ ਨੇ, ਉਹਨਾਂ ਦੇ ਜੋ ਸਰਕਾਰੀ ਡਿਪੋ ਨੇ ਉਹਨਾਂ ਨੂੰ ਵੀ ਪ੍ਰਭਾਵਿਤ ਕੀਤਾ ਜਾ ਸਕਦਾ। ਕਾਰਨ ਇਹ ਹੈ ਕਿ ਜੋ ਮੁਲਾਜ਼ਮ ਨੇ ਉਹ ਸਰਕਾਰੀ ਮੁਲਾਜ਼ਮ ਨੇ ਤੇ ਉਹਨਾਂ ਦੇ ਵੀ ਵੱਖ-ਵੱਖ ਸੰਗਠਨਾਂ ਦੇ ਨਾਲ ਸੰਬੰਧ ਹੁੰਦੇ ਨੇ, ਇਸ ਕਰਕੇ ਉਹ ਵੀ ਇਸ ਕਾਲ ਨੂੰ ਸਫਲ ਬਣਾਉਣ ਦੇ ਲਈ ਕੱਲ ਦਾ ਜੋ ਹੈ ਬੰਦ ਨੂੰ ਐਲਾਨ ਉਸ ਨੂੰ ਸਮਰਥਨ ਦੇਣਗੇ। ਕੀ ਰਹੇਗਾ ਖੁੱਲ੍ਹਾ, ਇਹ ਤੁਹਾਡੇ ਲਈ ਬਹੁਤ ਜ਼ਰੂਰੀ ਹੈ ਜਾਣਨਾ ਕਿ ਕੱਲ੍ਹ ਪ੍ਰਾਈਵੇਟ ਦਫ਼ਤਰ ਹੋ ਗਏ ਤੇ ਸਕੂਲ ਹੋ ਗਏ, ਇਹ ਖੁੱਲ੍ਹੇ ਰਹਿਣਗੇ, ਪਰ ਇਹ ਜ਼ਰੂਰੀ ਨਹੀਂ ਹੈ ਕਿ ਸਕੂਲ, ਕਈ ਕਈ ਥਾਵਾਂ ਤੇ ਵੀ ਖਬਰ ਆ ਰਹੀ ਹੈ ਕਿ ਕਈ ਥਾਵਾਂ ਤੇ ਸਕੂਲ ਬੰਦ ਵੀ ਕੀਤੇ ਜਾ ਸਕਦੇ ਨੇ, ਜਿੱਥੇ ਇਹ ਹੋ ਸਕਦਾ ਹੈ ਕਿ ਕੱਲ੍ਹ ਜੋ ਸੇਵਾਵਾਂ ਨੇ ਉਹਨਾਂ ਨੂੰ ਪ੍ਰਭਾਵਿਤ ਹੋਣ ਦਾ ਡਰ ਰਹੇਗਾ, ਸਕੂਲ ਇਸ ਕਰਕੇ ਬੰਦ ਵੀ ਕੀਤੇ ਜਾ ਸਕਦੇ ਨੇ। ਪਰ ਜੇਕਰ ਤੁਹਾਡੇ ਸਕੂਲਾਂ ਦੇ, ਤੁਹਾਡੇ ਬੱਚਿਆਂ ਦੇ ਸਕੂਲੋਂ ਕੋਈ ਇਸ ਤਰ੍ਹਾਂ ਦਾ ਕੋਈ ਮੈਸੇਜ ਨਹੀਂ ਆਇਆ ਤਾਂ ਇਸ ਦਾ ਮਤਲਬ ਹੈ ਕਿ ਸਕੂਲ ਖੁੱਲ੍ਹਾ ਹੈ, ਪਰ ਕੱਲ੍ਹ ਅਲਰਟ ਰਹਿਣ ਦੀ ਜ਼ਰੂਰਤ ਹੈ। ਤਾਂ ਪ੍ਰਾਈਵੇਟ ਸੰਸਥਾਵਾਂ ਜਿਹੜੀਆਂ ਨੇ ਲਗਭਗ ਖੁੱਲ੍ਹੀਆਂ ਰਹਿਣਗੀਆਂ, ਪਰ ਸਰਕਾਰੀ ਜੋ ਸੇਵਾਵਾਂ ਨੇ ਉਹ ਲਗਭਗ ਬੰਦ ਰਹਿਣਗੀਆਂ। ਇਸ ਨੂੰ ਲੈ ਕੇ ਕਿਉਂਕਿ ਕੱਲ੍ਹ ਜੋ ਜੇਕਰ ਤੁਸੀਂ ਬੈਂਕਾਂ ਦੇ ਕੰਮ ਖਾਸ ਕਰਕੇ ਕਰਵਾਉਣ ਜਾ ਰਹੇ ਹੋ, ਜੇਕਰ ਕੋਈ ਪੇਮੈਂਟ ਲੈਣੀ ਹੈ, ਪੇਮੈਂਟ ਭੇਜਣੀ ਹੈ, ਉਸ ਦੇ ਲਈ ਵੀ ਤੁਹਾਨੂੰ ਸਮੱਸਿਆ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਹੁਣ ਸਵਾਲ ਆਏਗਾ ਕਿ ਆਖਿਰਕਾਰ ਅਜਿਹੀ ਕਿਹੜੀ ਗੱਲ ਹੋ ਗਈ ਹੈ ਕਿ ਇਹ ਸਾਰਾ ਕੁਝ ਬੰਦ ਕਰਨ ਦੀ ਨੌਬਤ ਆ ਗਈ। ਹਾਲਾਂਕਿ ਇਹ ਜੋ BharatBandh ਦੀ ਕਾਲ ਦਿੱਤੀ ਗਈ ਹੈ, ਇਹ ਦੋ ਤਿੰਨ ਸਾਲ ਪਹਿਲਾਂ ਦਿੱਤੀ ਗਈ ਸੀ ਇੰਨੇ ਵੱਡੇ ਪੱਧਰ ਤੇ ਕਾਲ, ਕਿਉਂਕਿ ਜੋ ਸੰਗਠਨ ਨੇ ਉਹ ਕਹਿੰਦੇ ਨੇ ਕਿ ਕਰੋੜਾਂ ਕਰਮਚਾਰੀ ਇਸ ਦੇ ਵਿੱਚ ਸਮਰਥਨ ਦੇਣਗੇ, ਚਾਹੇ ਉਹ ਬੈਂਕਾਂ ਦੇ ਹੋਣ, ਕੇਂਦਰੀ ਜੋ ਸੰਸਥਾਵਾਂ ਨੇ ਉਹਨਾਂ ਦੇ ਕਰਮਚਾਰੀ, ਉਹ ਸਾਰੇ ਇਸ ਬੈਂਕ ਨੂੰ ਇਸ ਬੰਦ ਨੂੰ ਸਮਰਥਨ ਦੇਣਗੇ। ਪਰ ਮੰਗਾਂ ਕਿਹੜੀਆਂ ਨੇ, ਗੱਲਾਂ ਕਿਹੜੀਆਂ ਨੇ ਜਿਸ ਨੂੰ ਧਿਆਨ 'ਚ ਰੱਖਦੇ ਹੋਏ ਕੱਲ੍ਹ BharatBandh ਦੇ ਐਲਾਨ ਕੀਤਾ ਗਿਆ ਹੈ, ਤਾਂ ਉਸ ਤੇ ਅਸੀਂ ਆ ਜਾਈਏ, ਇੱਕ ਇੱਕ ਕਰਕੇ ਤੁਹਾਨੂੰ ਦੱਸੀਏ। ਸਭ ਤੋਂ ਪਹਿਲੀ ਮੰਗ ਕੀ ਹੈ ਕਿ ਹੜਤਾਲ ਦੀ ਵਜ੍ਹਾ ਕੀ ਹੈ BharatBandh ਦੀ? ਦਸ ਸਾਲਾਂ ਤੋਂ ਕਿਹਾ ਜਾ ਰਿਹਾ ਹੈ ਕਿ ਸਾਲਾਨਾ ਲੇਬਰ ਕਾਨਫਰੰਸ ਦਾ ਆਯੋਜਨ ਨਹੀਂ ਕੀਤਾ ਗਿਆ, ਜਿਸ ਦੇ ਵਿੱਚ ਕਿ ਜੋ ਲੇਬਰ ਨੇ, ਜੋ ਕਾਮੇ ਨੇ, ਉਹਨਾਂ ਦੇ ਜੋ ਹਿੱਤ ਨੇ, ਉਹਨਾਂ ਨੂੰ ਸੰਬੰਧਿਤ ਜੋ ਗੱਲਾਂ ਹੁੰਦੀਆਂ ਨੇ ਉਸ ਨੂੰ ਲੈ ਕੇ ਦਸ ਸਾਲ ਤੋਂ ਮੀਟਿੰਗਾਂ ਨਹੀਂ ਹੋਈਆਂ। ਅਗਲੀ ਗੱਲ, ਨਵੇਂ ਲੇਬਰ ਕੋਡ ਜ਼ਰੀਏ ਟ੍ਰੇਡ ਯੂਨੀਅਨਾਂ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹ ਇਲਜ਼ਾਮ ਲਗਾਏ ਗਏ ਨੇ, ਇਸ ਕਰਕੇ ਹੜਤਾਲ ਦੀ ਵਜ੍ਹਾ ਦਿੱਤੀ ਗਈ ਹੈ। ਇਹਦਾ ਮਤਲਬ ਇਹ ਸਮਝੀਏ ਕਿ ਜੋ ਨਵੇਂ ਲੇਬਰ ਕੋਡ ਨੇ ਉਹ ਤੁਸੀਂ ਵਿਸਥਾਰ 'ਚ ਜਾ ਕੇ ਪੜ੍ਹ ਸਕਦੇ ਹੋ। ਉਸ ਦਾ ਮਤਲਬ ਇਹ ਹੈ ਕਿ ਜੋ ਕਰਮਚਾਰੀ ਸੰਗਠਨ ਨੇ ਉਹਨਾਂ ਨੂੰ ਕਮਜ਼ੋਰ ਕੀਤਾ ਜਾਏ ਤਾਂ ਕਿ ਉਹਨਾਂ ਦੀਆਂ ਜਿਹੜੀਆਂ ਮੰਗਾਂ ਨੇ, ਕਰਮਚਾਰੀਆਂ ਦੀਆਂ ਮੰਗਾਂ ਨੇ, ਉਸ ਦੇ ਉੱਪਰ ਬਹੁਤਾ ਜ਼ੋਰ ਨਾ ਦਿੱਤਾ ਜਾ ਸਕੇ। ਅਗਲੀ ਗੱਲ ਇਹ ਹੈ, ਕੰਮ ਦੇ ਘੰਟੇ ਵਧਾਏ ਜਾ ਰਹੇ ਨੇ, ਕਾਮਿਆਂ ਦੇ ਅਧਿਕਾਰਾਂ ਅਧਿਕਾਰ ਸੀਮਤ ਕੀਤੇ ਜਾ ਰਹੇ ਨੇ। ਇਹ ਵੀ ਇਲਜ਼ਾਮ ਲਗਾਇਆ ਜਾ ਰਿਹਾ ਕਿ ਕੰਮ ਲਗਾਤਾਰ ਉਸਦੇ ਘੰਟੇ ਜਿਵੇਂ ਅੱਠ ਘੰਟੇ, ਛੇ ਘੰਟੇ, ਸੱਤ ਘੰਟੇ ਹੁੰਦਾ ਸੀ, ਉਹ ਵਧਾ ਕੇ ਲਗਾਤਾਰ ਵਧਾਇਆ ਜਾ ਰਿਹਾ, ਪਰ ਉਹਨਾਂ ਦੇ ਜੋ ਅਧਿਕਾਰ ਨੇ, ਤਨਖਾਹਾਂ ਨੇ ਜਾਂ ਹੋਰ ਹਿੱਤ ਵਾਲੇ ਕੰਮ ਨੇ, ਉਹ ਸੀਮਤ ਕੀਤੇ ਜਾ ਰਹੇ ਨੇ, ਇਸ ਤਰ੍ਹਾਂ ਦਾ ਇਲਜ਼ਾਮ ਹੈ। ਅਗਲੀ ਗੱਲ ਜੋ ਹੈ, ਨਿੱਜੀ ਅਤੇ ਠੇਕੇ ਵਾਲੀਆਂ ਨੌਕਰੀਆਂ ਨੂੰ ਹੁੰਗਾਰਾ ਦਿੱਤਾ ਜਾ ਰਿਹਾ ਹੈ, ਯਾਨੀ ਸਰਕਾਰੀ ਨੌਕਰੀਆਂ, ਸਰਕਾਰੀ ਪੋਸਟਾਂ ਘਟਾਈਆਂ ਜਾ ਰਹੀਆਂ ਨੇ, ਨਿੱਜੀਕਰਨ ਵੱਲ ਜ਼ਿਆਦਾ ਵਧਿਆ ਜਾ ਰਿਹਾ ਹੈ, ਇਸ ਦਾ ਵੀ ਵਿਰੋਧ ਹੈ, ਇਸ ਕਰਕੇ ਹੜਤਾਲ ਦੀ ਕਾਲ ਦਿੱਤੀ ਗਈ ਹੈ। ਅਗਲੀ ਗੱਲ ਹੈ ਕਿ ਜ਼ਿਆਦਾ ਭਰਤੀਆਂ ਅਤੇ ਬਿਹਤਰ ਤਨਖਾਹਾਂ ਵਰਗੀਆਂ ਮੰਗਾਂ ਅਣਗੌਲਿਆਂ ਕੀਤਾ ਜਾ ਰਿਹਾ ਹੈ, ਇਹ ਵੀ ਇਲਜ਼ਾਮ ਹੈ, ਕਿਉਂਕਿ ਹੁਣ ਤੁਸੀਂ ਦੇਖ ਰਹੇ ਹੋਵੋਗੇ ਕਿ ਕਿਤੇ ਪੰਜ ਜਾਂ ਦਸ ਜਾਂ ਪੰਜਾਹ ਜੋ ਭਰਤੀਆਂ ਨਿਕਲਦੀਆਂ ਨੇ, ਉਸ ਦੇ ਵਾਸਤੇ ਹਜ਼ਾਰਾਂ ਲੱਖਾਂ ਦੇ ਵਿੱਚ ਲੋਕ ਜਾ ਕੇ ਜੋ ਆਪਣਾ ਹੈ ਅਪਲਾਈ ਕਰਦੇ ਨੇ। ਤੇ ਇਸ ਤਰ੍ਹਾਂ ਦੀ ਖਾਸ ਕਰਕੇ ਮੰਗਾਂ ਨੇ। ਹੁਣ ਅਗਲੀ ਗੱਲ ਇਹ ਹੈ ਕਿ ਇਸ ਨੂੰ ਸਮਰਥਨ ਕੌਣ-ਕੌਣ ਦੇ ਰਿਹਾ। ਤੁਹਾਨੂੰ ਜਿਵੇਂ ਪਹਿਲਾਂ ਦੱਸਿਆ ਕਿ ਸੰਯੁਕਤ ਕਿਸਾਨ ਮੋਰਚਾ, ਜਿਹਦੇ ਵਿੱਚ ਬਹੁਤ ਸਾਰੇ ਕਿਸਾਨ ਜਥੇਬੰਦੀਆਂ ਨੇ, ਉਹ ਇਸ ਬੰਦ ਨੂੰ ਸਮਰਥਨ ਦੇ ਰਹੀਆਂ ਨੇ। ਯਾਨੀ ਕਿ ਕਰਮਚਾਰੀ ਵਰਗ ਤੇ ਕਿਸਾਨ ਵਰਗ ਦੋਹੇ ਇਕੱਠੇ ਹੋ ਗਏ ਨੇ। ਕਿਸਾਨਾਂ ਦੀ ਉਹੀ ਮੰਗ ਹੈ, ਫਸਲਾਂ ਨਾਲ ਸੰਬੰਧਿਤ ਐਮਐਸਪੀ ਤੋਂ ਲੈ ਕੇ ਹੋਰ ਜੋ ਕਿਸਾਨ ਨੇ ਜਾਂ ਕਾਮੇ ਨੇ, ਮਜ਼ਦੂਰ ਨੇ, ਉਹਨਾਂ ਦੇ ਵੈਲਫੇਅਰ ਨੂੰ ਲੈ ਕੇ ਜਿੰਨੀਆਂ ਵੀ ਸਕੀਮਾਂ ਨੇ, ਉਹਨਾਂ ਸਾਰਿਆਂ ਦੇ ਵਿੱਚ ਸੁਧਾਰ ਕਰਨ ਦੀ ਮੰਗ ਨੂੰ ਲੈ ਕੇ ਇਹ ਜੋ BharatBandh ਹੈ ਉਸ ਨੂੰ ਸਮਰਥਨ ਦੇ ਰਿਹਾ ਸੰਯੁਕਤ ਕਿਸਾਨ ਮੋਰਚਾ। ਬਾਕੀ ਜਿਹੜੇ ਸੰਗਠਨ ਨੇ, ਜੇਕਰ ਤੁਸੀਂ ਭੁੱਲ ਗਏ ਹੋ ਤਾਂ ਉਹਨਾਂ ਸੰਗਠਨ ਦਾ ਅਸੀਂ ਨਾਮ ਦਵਾ ਦਈਏ, ਜੋ ਅਕਸਰ ਜੋ ਸਰਕਾਰੀ ਕਰਮਚਾਰੀ ਨੇ ਉਹਨਾਂ ਦੇ ਹਿੱਤ ਲਈ ਕੰਮ ਕਰਦੇ ਨੇ। ਉਹ ਸੰਗਠਨ ਉਹ ਕਿਹੜੇ-ਕਿਹੜੇ ਨੇ, ਇੱਕ ਇੱਕ ਕਰਕੇ ਤੁਹਾਨੂੰ ਦੱਸ ਦਈਏ ਕਿ ਜੋ ਕੱਲ ਇਸ ਬੰਦ ਨੂੰ ਇਸ ਬੰਦ ਦਾ ਐਲਾਨ ਕੀਤਾ ਉਸ ਨੂੰ ਸਮਰਥਨ ਦੇ ਰਹੇ ਨੇ। INTUC, Indian National Trade Union Congress, ਇਹ ਬਹੁਤ ਵੱਡੀ ਸੰਸਥਾ ਹੈ, ਇਹਦੇ ਵਿੱਚ ਲੱਖਾਂ ਕਰਮਚਾਰੀ ਜੁੜੇ ਹੋਏ ਨੇ। ਇਹ ਇਸ ਬੰਦ ਨੂੰ ਦਾ ਕਾਲ ਦਿੱਤਾ ਗਿਆ। C two C I T U, Centre of Indian Trade Unions, ਇਹਨਾਂ ਨੇ ਵੀ ਕਾਲ ਦਿੱਤੀ ਹੈ ਤੇ ਇਹ ਵੀ ਇਸੇ ਸੰਗਠਨ ਦੇ ਵਿੱਚ ਨੇ। A I U T C, A I T U C, All India Trade Union Congress ਵੀ ਇਸ ਦੇ ਵਿੱਚ ਹੈ। ਅਗਲਾ ਜੋ ਨੰਬਰ ਆਉਂਦਾ ਹੈ ਉਹ ਹੈ T U C, Trade Union Congress, ਜੋ ਕੱਲ ਦੇ ਬੰਦ ਨੂੰ ਕਾਲ ਦਿੱਤੀ ਗਈ ਹੈ। ਸੇਵਾ, ਸੈਲਫ ਇੰਪਲਾਈਡ ਵੂਮਨਸ ਐਸੋਸੀਏਸ਼ਨ ਵੀ ਇਸ ਦੇ ਵਿੱਚ, ਜੋ ਮਹਿਲਾ ਕਰਮਚਾਰੀ ਨੇ ਉਹਨਾਂ ਦੀ ਸੰਗਠਨ ਵੀ ਨਾਲ ਹੈ। A I C C T U, All India Central Council of Trade Unions, ਇਹਨਾਂ ਨੇ ਵੀ ਬੰਦ ਦੀ ਕਾਲ ਨੂੰ ਹੁੰਗਾਰਾ ਦਿੱਤਾ ਹੈ। ਐਚ ਐਮ ਐਸ, ਹਿੰਦ ਮਜ਼ਦੂਰ ਸਭਾ ਤੇ L P F, Labour Progressive Federation, ਇਹ ਜੋ ਸੰਸਥਾਵਾਂ ਨੇ, ਇਹ ਸਾਰੀਆਂ ਸੰਸਥਾਵਾਂ ਨੇ ਕੱਲ ਜੋ BharatBandh ਦੀ ਕਾਲ ਦਿੱਤੀ ਗਈ ਹੈ ਉਸ ਦੇ ਵਿੱਚ ਸ਼ਾਮਲ ਨੇ। ਤੇ ਇਹਨਾਂ ਨਾਲ ਸੰਬੰਧਿਤ ਜਿੰਨੇ ਵੀ ਕਰਮਚਾਰੀ ਨੇ, ਕਰਮਚਾਰੀ ਵੱਖ-ਵੱਖ ਬੈਂਕਾਂ ਦੇ ਹੋ ਸਕਦੇ ਨੇ, ਡਾਕਖਾਨੇ ਦੇ ਹੋ ਸਕਦੇ ਨੇ, ਐਲ I C ਦੇ ਹੋ ਸਕਦੇ ਨੇ, ਪਰ ਇਹਨਾਂ ਦੀ ਸੰਸਥਾ ਹੁੰਦੀ ਹੈ, ਇਹ ਇਹਨਾਂ ਸੰਸਥਾਵਾਂ ਦੇ ਨਾਲ ਜੁੜੇ ਹੁੰਦੇ ਨੇ, ਕਿਉਂਕਿ ਇਹਨਾਂ ਜੋ ਜੋ ਹਿੱਤ ਨੇ ਜਾਂ ਵੈਲਫੇਅਰ ਦੇ ਜਿੰਨੇ ਵੀ ਕੰਮ ਨੇ ਉਹ ਇਹ ਸੰਸਥਾਵਾਂ ਦਬਾਅ ਪਾ ਕੇ ਸਰਕਾਰ ਤੇ ਕਰਾਉਂਦੀਆਂ ਨੇ। ਇਸ ਕਰਕੇ ਇਹ ਜਿਹੜੀਆਂ ਸੰਸਥਾਵਾਂ ਦਾ ਨਾਂ ਲਿਆ, ਇਹਨਾਂ ਦੇ ਨਾਲ ਲੱਖਾਂ ਕਰੋੜਾਂ ਕਰਮਚਾਰੀ ਜੁੜੇ ਹੋਏ ਨੇ। ਜੇਕਰ ਕੱਲ ਕਾਲ ਜੋ ਦਿੱਤੀ ਗਈ ਹੈ ਉਹ ਸਫਲ ਬਣਾਉਣੀ ਹੈ ਤਾਂ ਪੂਰੇ ਭਾਰਤ ਦੇ ਵਿੱਚ ਜੋ ਸੇਵਾਵਾਂ ਨੇ, ਖਾਸ ਕਰ ਬੈਂਕਿੰਗ ਤੇ ਹੋਰ ਸਰਕਾਰੀ ਸੇਵਾਵਾਂ, ਉਹ ਪ੍ਰਭਾਵਿਤ ਰਹਿਣਗੀਆਂ, ਪਰ ਨਿੱਜੀ ਕੰਮ ਜੋ ਉਹ ਖੁੱਲੇ ਰਹਿਣਗੇ। ਪਰ ਇਹ ਦੇਖਣਾ ਹੋਏਗਾ, ਅਪੀਲ ਸਾਰਿਆਂ ਤੋਂ ਕੀਤੀ ਗਈ ਹੈ ਕਿ ਆਪਣੀਆਂ ਮੰਗਾਂ ਮਨਾਉਣ ਦੇ ਲਈ ਪੂਰੇ ਭਾਰਤ ਨੂੰ ਬੰਦ ਰੱਖਿਆ ਜਾਵੇ। ਇਸ ਕਰਕੇ ਤੁਹਾਨੂੰ ਅਸੀਂ ਕਹਿ ਰਹੇ ਹਾਂ ਕਿ ਕੱਲ ਬਹੁਤ ਜ਼ਰੂਰੀ ਕੰਮ ਜੇਕਰ ਹੈ ਤਾਂ ਉਸ ਦੇ ਬਾਰੇ ਪਹਿਲਾਂ ਤੋਂ ਹੀ ਪਲਾਨਿੰਗ ਕਰ ਲਓ ਕਿ ਕੱਲ ਕਰਨਾ ਕੀ ਹੈ, ਕਿਉਂਕਿ ਕੱਲ ਤੁਹਾਨੂੰ ਖੁਦ ਨੂੰ ਨਹੀਂ ਪਤਾ ਕਿ ਕਿਸ ਤਰ੍ਹਾਂ ਦਾ ਮਾਹੌਲ ਹੋਣ ਜਾ ਰਿਹਾ ਹੈ।